ਕੱਟ ਗਿਆ ਲੱਗ ਗਿਆ ਬੰਦੇ ਇਹ ਹਜੇ ਤਾਂ ਯਾਰ ਮੈਦਾਨ ਦੇ ਪਖੇ ਟਟਕੀਆਂ ਪਹਿਲਾਂ ਹੀ ਲੱਗ ਗਿਆ ਮੈਂ ਤਾਂ ਹੱਸਦਾ ਮੈਦਾਨ ਤੇ ਭਖੰਦੇ ਪਿਓ ਤੇ ਪੁੱਤੋ ਗੱਡੀ ਆਓ ਦੇਹੀ ਭਗਵੰਤ ਸਬਾਨ ਦੇ ਅੱਗੇ ਦਿਓ ਮਾਨ ਸਾਹਿਬ ਦੇ ਅੱਗੇ ਦਿਓ ਤੁਹਾਨੂੰ ਪਹਿਲਾਂ ਹੀ ਯਾਦ ਮੈਂ ਤਾਂ ਹਦਾਨ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਵਿਕ ਟਟਕੀਆਂ ਨੇ ਕਿ ਪੋਲਿਟਿਕਲ ਟਟਕੀਆਂ ਨੇ ਇਹ ਟਟਕੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟਕੀਆਂ ਲੱਗੀਆਂ ਉਹਨਾਂ ਨੂੰ ਤੁਹਾਨੂੰ ਲੱਗਦਾ ਪੋਲਿਟਿਕਲ ਟਟਕੀਆਂ ਜਾਦੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਚ ਤਾਂ ਖਿਆਰ ਰੱਖਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਟਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆ ਕੋ ਬੱਚਿਆ ਕੋ ਕੱਲ ਪੁਛਿਆਦ ਕਰਾਉਂਦੇ ਸੀ ਮਤਲਬ ਕੰਮ ਨਿਬੜ ਗਿਆ ਇਕੱਲੀ ਦਲ ਦਾ ਵੀ ਤੇ ਕਿਹਾ ਯਾ ਟਟੀਆਂ ਲੱਗੀਆਂ ਥੋੜੀਆਂ ਗਈਆਂ ਆਪੇ ਕਿਹਾ ਮੈਂ ਤਾਂ ਸੇਰੇ ਦੇ ਕੱਢਿਆ ਜੋ ਆਪੇ ਕਹੀ ਜਾਂਦੇ ਤੇ ਅੱਜ ਬਜੀਠਿਆ ਸਾਹਿਬ ਜਾਣਗੇ ਜੀ ਮੈਂ ਮੈਂ ਤਾਂ ਤੁਹਾਡੇ ਯਾ ਚੈਨਲ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪੇ ਗਈ ਜਾਂਦੇ ਸਭ ਵੀ ਥੋੜੀ ਬਿਮਾਰ ਹੋ ਕੇ ਉਹ ਮਜੀਠੀਆ ਸਾਹਿਬ ਜਾਣਗੇ ਤੇ ਉਹ ਆਈ ਜੱਟ ਜਿਹੜਾ ਬਸੇ ਆਵੇ ਜੀ ਸਾਨੂੰ ਕੋਈ ਦੀ ਜੀ ਪਰਵਾਜ਼ ਬਚਾਉ ਜੱਟ ਦਾ ਹੀ ਉਹ ਕੰਮ ਵਿੱਚੇ ਹੋ ਗਿਆ ਅਜੇ ਤਾਂ ਮੇਰਾ ਖਿਆਲ ਰਹਿੰਦੇ ਹੋਣ ਅੱਧਾ ਪੰਜਾਬ ਨਹੀਂ ਤਾਂ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜਾਏ ਮਾਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ ਧੰਨਵਾਦ ਸਾਹਿਬ ਉਹ ਸਿਰ ਠੀਕ ਕਰ ਤੇ ਸਰ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਦਾਂ ਵੀ ਕੀ ਹਾਲਤ ਹੋ ਜੀ ਅਜੇ ਤਾਂ ਗਲਮੀ ਵੀ ਲਗਾਈ ਜਦ ਪਹਿਲਾਂ ਬਿਮਾਰ ਹੋ ਕੇ ਉਹ ਡੈਰੀਆ ਹੋ ਗਿਆ ਜੀ ਉਹਨੇ ਹਾਂ ਡੈਰੀਆ ਹੋ ਗਿਆ ਇਪੋ ਬਾਵੀ ਬੜੀ ਮੈਂ ਤੇ ਹਜ਼ਾਰ ਨੇ ਮੀਦਾ ਤੇ ਬੱਚਿਆਂ ਤੇ ਇਹ ਸਰ ਕਾਕੇ ਨੇ ਚਾਰ ਦਿਨਾਂ ਦੇ ਤਪ ਪਈ ਨਹੀਂ ਕੁੱਤੇ ਛਤਰੀ ਲਾਹੀ ਬਾਪੂ ਵਾਲੀ ਸਮਝਦੇ ਦੀ ਗੱਲ ਅਜੇ ਤੇ ਆਉਣਾ ਮਈ ਤੇ ਆਉਣੀ ਅਜੇ ਅਜੇ ਤੇ ਦਿਹਾੜੀ ਤੇ 15 15 20 20 ਮੀਟਿੰਗਾਂ ਸੀ ਕਰਦੀਆਂ ਤੇ ਅੱਜ ਹੀ ਜੇ ਉਹ ਪੰਜਾਬੀ ਜੀ ਕਿ ਕਹਿੰਦੇ ਬੁਮਾਦੀ ਤੂੰ ਦੱਸ ਹੁਣ ਪੈਰੀਆ ਹੈ ਜੀ ਇੰਗਲਿਸ਼ ਚ ਤਾਂ ਪਤਾ ਹੈ ਹਾਂ ਪੰਜਾਬੀ ਚ ਦੱਸੋ ਨਾ ਪੰਜਾਬੀ ਚ ਕੀ ਕਹਿੰਦੇ ਵੀ ਟੱਟੀਆਂ ਲੱਗ ਗਿਆ ਬੰਤੇ ਇਹ ਹਜੇ ਤਾਂ ਯਾਰ ਮੈਦਾਨ ਦੇ ਪਖੇ ਟੱਟੀਆਂ ਪਹਿਲਾਂ ਹੀ ਲੱਗ ਗਿਆ ਮੈਂ ਕਿਹਾ ਸਨ ਮੈਂ ਕਿ ਮੈਦਾਨ ਤੇ ਭਖੰਦੇ ਪਿਓ ਤੇ ਪੁੱਤੋ ਗਾੜੀ ਆਓ ਦੇਹੀ ਭਗਵੰਤ ਜੀ ਮਾਨ ਦੇ ਅੱਗੇ ਦਿਓ ਮਾਨ ਸਾਹਿਬ ਦੇ ਅੱਗੇ ਦਿਓ ਤੁਹਾਨੂੰ ਪਹਿਲਾਂ ਹੀ ਯਾਦ ਮੈਂ ਤਾਂ ਹਦਾਨ ਆ ਕੇ ਮਤਲਬ ਹੋਲ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟਿਕਲ ਟਟੀਆਂ ਨੇ ਇਹ ਟਟੀਆਂ ਦਾ ਦੋ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਮੈਨੂੰ ਲੱਗਦਾ ਪੋਲਿਟਿਕਲ ਟਟੀਆਂ ਜਾਦੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਤੇ ਖਿਆਲ ਰੱਖਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਟਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆ ਕੋ ਬੱਚਿਆ ਕੋ ਕੱਲ ਪੁਛਿਆਦ ਕਰਾਉਂਦੇ ਸੀ ਮਤਲਬ ਕੰਮ ਨਿਭੜ ਗਿਆ ਕਾਂਲੀ ਦਲ ਦਾ ਵੀ ਬੀਜੇਪੀ ਦਾ ਜਿੱਦਾਂ ਪੰਜਾਬ ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਟੱਕ ਦੇਣਾ ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ ਸਭ ਉਹ ਪਹਿਲਾਂ ਸਾਦੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਕੋਈ ਜਦ ਇੰਗਲਿਸ਼ ਦਾ ਬਹੁਤੀ ਬੋਲਿਆ ਕਰ ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾ ਚੱਲਦੇ ਆ ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ ਸਭ ਦੇ ਇੱਕ ਦੀ ਗੱਲ ਤਾਪਾਂ ਨੂੰ ਦੇਖ ਕੇ ਨਿਕਲਦੇ ਆ ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਪੰਜਾਬ ਬਚਾ ਲੈਂਦੇ ਜੇ ਤਾਪਮਨ ਹੋ ਗਿਆ ਜ਼ਿਆਦਾ ਗਦਮੀ ਜਾਦੀ ਫੇਕਦੇ ਚਲੋ ਏਸੀ ਚਲਦੇ ਛੱਡੋ ਪੰਜਾਬ ਦਾ ਕੀ ਕਰ ਆ ਆ ਉਹਨਾਂ ਦੀ ਹਾਲਤ ਹੈ ਕੇਜਰੀਵਾਲ ਜੀ ਨੇ ਕੋਰਸ ਫੜਦੇ ਬਲੇ ਕੋਈ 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 ਸਰ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ ਔਰ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਦੇ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਲਈਆਂ ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਘਰ ਨਹੀਂ ਪਊਗਾ ਇਹ ਸਭ ਲੋਕ ਬਿੱਤੇ ਮੈਂ ਮੰਤਰੀ ਕੈਂਡੀਡੇਟ ਆਜ਼ਾਦ ਦੇ ਇੱਕ ਕਾਦੇ ਸਾਡੇ ਲਈ ਤਾਂ ਮੰਨ 32 ਡਿਗਰੀ ਵੀ ਉਦਾਂ ਦਾ 40 ਵੀ ਉਦਾਂ ਦਾ 50 ਵੀ ਉਦਾਂ ਦਾ 20 ਵੀ ਉਦਾਂ ਦਾ ਜਿੱਦਾਂ ਦਾ ਤਾਂ ਮੰਨੂਗਾ ਸਰ ਇੱਕ ਕਲੈਕਸ਼ਨ ਅਸੀਂ ਸਾਲ ਚ ਲੜੀ ਦੋ ਦੋ ਡਿਗਰੀ ਤੇ ਜਾਂਦੇ ਸੀ 7 ਵਜੇ ਚੱਲ ਜਾਂਦੇ ਸੀ ਡੋਰ ਟੂ ਡੋਰ ਕਰ ਸੰਦੇ ਕਿਵੇਂ ਹਾਲ ਬਣਾਇਆ ਜਾ ਰਿਹਾ ਹੈ ਹਾਂਜੀ ਬਰਤਵਾ ਹੋ ਰਿਹਾ ਹੈ ਤਬੀਅਤ ਠੀਕ ਹੈ ਠੀਕ ਹੈ ਉਹਨਾਂ ਆਪੇ ਕਿਹਾ ਯਾਰ ਟੱਟੀਆਂ ਲੱਗੀਆਂ ਅਸੀਂ ਥੋੜੀਆਂ ਗਈਆਂ ਆਪੇ ਕਿਹਾ ਮੈਂ ਤਾਂ ਸਿਰੇ ਦੇ ਕੱਢਿਆ ਜੋ ਆਪੇ ਕਹੀ ਜਾਂਦੇ ਕਾਜ ਮਜੀਠੀਆ ਸਾਹਿਬ ਜਾਣਗੇ ਜੀ ਮੈਂ ਮੈਂ ਤਾਂ ਤੁਹਾਡੇ ਯਾ ਚੈਨਲ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪ ਗਏ ਜਾਨੇ ਸੁਖਬੀਰ ਤੁਹਾਡੀ ਬਿਮਾਰ ਹੋ ਕੇ ਉਹ ਮਜੀਠੀਆ ਸਾਹਿਬ ਜਾਣਗੇ ਤੇ ਆਈ ਜੱਟ ਜਿਹੜਾ ਬਸੇ ਆਵੇ ਜੀ ਸਾਨੂੰ ਕੋਈ ਦੀ ਜੀ ਪਰਵਾਜ਼ ਬਚਾਉ ਜੱਟੜਾ ਹੀ ਉਹ ਕੰਮ ਵਿੱਛੇ ਹੋ ਗਿਆ ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ ਅੱਧਾ ਪੰਜਾਬ ਦੀਦਾਣਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜਾਏ ਮਾਦਾ ਸੱਚੇ ਪਾਤਸ਼ਾਹ ਤੁਹਾਨੂੰ ਦੁਸਤ ਕਰੇ ਉਹ ਸੇਰ ਠੀਕ ਕਰ ਤੇ ਸਰ ਜਿਹੜੀ ਕਾਲੀਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਿਹਾ ਕੀ ਕੀ ਹਾਲ ਤੁਹਾਡੀ ਉਹ ਨਾਪੇ ਗਿਆ ਯਾ ਟਟੀਆਂ ਲੱਗੀਆਂ ਥੋੜੀਆਂ ਕੀ ਆ ਆਪੇ ਗਿਆ ਮੈਂ ਤਾਂ ਸੇਲੇ ਦੇਖ ਕੱਢਿਆ ਆਪੇ ਕਹੀ ਜਾਂਦੇ ਤੇ ਅੱਜ ਮਜੀਠੀਆ ਸਾਹਿਬ ਜਾਣਗੇ ਜੀ ਮੈਂ ਮੈਂ ਤਾਂ ਤੁਹਾਡੇ ਯਾ ਚੈਨਲ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪੇ ਕਹੀ ਜਾਂਦੇ ਸੁਖਬੀਰ ਤੁਹਾਡੀ ਬਿਮਾਰ ਹੋ ਕੇ ਉਹ ਮਜੀਠੀਆ ਸਾਹਿਬ ਜਾਣਗੇ ਤੇ ਉਹ ਆਈ ਸੱਟ ਜਿਹੜਾ ਬੱਝੇ ਆਵੇ ਜੀ ਸਾਨੂੰ ਕੋਈ ਦੀ ਜੀ ਪਰਵਾਜ਼ ਬਚਾਉ ਜੱਟ ਦਾ ਹੀ ਉਹ ਕੰਮ ਵਿੱਚੇ ਹੋ ਗਿਆ ਅਜੇ ਤਾਂ ਮੇਰਾ ਖਤ ਰੰਦੇ ਹੋਣ ਅੱਧਾ ਪੰਜਾਬ ਰੰਦਾ ਨਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ ਮਾਦਾ ਸੱਤੇ ਪਾਛਾ ਨੂੰ ਤਾਂ ਦੁਸਤ ਕਰੇ ਉਹ ਸਿਰ ਠੀਕ ਕਰਨ ਤੇ ਸਰ ਜਿਹੜੀ ਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਿਹਾ ਵੀ ਕੀ ਹਾਲਤ ਹੋਦੀ ਹੈ ਅਜੇ ਤਾਂ ਗਲਮੀ ਵੀ ਲਗਾਈ ਜਾ ਪਹਿਲਾਂ ਬਿਮਾਰ ਹੋ ਗਏ ਮੇਰੇ ਡਾਇਰੀਆ ਹੋ ਗਏ ਸੀ ਹਾਂ ਡਾਇਰੀਆ ਹੋ ਇਹ ਬੁਬਾ ਵੀ ਬੜੀ ਮੈਂ ਤੇ ਖਦਾ ਨਾ ਉਮੀਦਾਂ ਦੇ ਬੱਚਿਆਂ ਤੇ ਇਹ ਸਰ ਕਾਕੇ ਨੇ